ਵੀਰੇ ਮਾੜਾ ਸਟਾਰਟ ਕਰ ਦੁਬਾਰਾ। ਲਓ ਜੀ ਬਾਈ, ਪਤੰਦਰ ਨੇ ਰੇਸ ਪੂਰੀ ਉਹ ਦਿੱਤੀ ਹੋਈ ਸੀ। ਸੋਨਾਲੀਕਾ ਸੱਤ ਸੌ ਪੰਜਾਹ ਇਹ ਦੋ ਹਜ਼ਾਰ ਸੱਤ ਮਾਡਲ, ਅਰਜਨ ਪੰਜ ਸੌ ਪਚਵੰਜਾ ਇਹ ਦੋ ਹਜ਼ਾਰ ਦਸ ਮਾਡਲ। ਠੀਕ ਹੈ ਜੀ, ਇਹਦਾ ਰੇਟ ਤਿੰਨ ਲੱਖ ਦਸ ਹਜ਼ਾਰ ਰੁਪਈਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਅੱਜ ਆਪਣੇ ਕੋਲ ਕੋਈ ਟਰੈਕਟਰ ਆਇਆ ਜੀ ਸੋਨਾਲੀਕਾ ਸੱਤ ਸੌ ਪੰਤਾਲੀ, ਤੇ ਆਪਾਂ ਇਹ ਨਵੇਂ ਦੇ ਵਿੱਚ ਹੀ ਕੱਟਿਆ ਬਾਈ। ਕੱਲ ਨਵਾਂ ਟਰੈਕਟਰ ਦਿੱਤਾ ਸੀ ਇੱਕ ਆਪਾਂ ਨੇ, ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਹਾਂ ਜੀ, ਬਲੌਗ 'ਚ ਬਣੇ ਰਹੋ ਜੀ। ਤੇ ਲੋ ਜੀ ਬਾਈ, ਪਵਨ ਬਾਈ ਸਾਡਾ ਟਰੈਕਟਰ ਸਟਾਰਟ ਕਰਕੇ ਲਿਆਇਆ, ਤੇ ਵੀਡੀਓ 'ਚ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਬਾਈ ਸਾਰੀ। ਤੇ ਜੇ ਕਿਸੇ ਨੇ ਲੈਣਾ ਹੋਇਆ ਟਰੈਕਟਰ ਤਾਂ ਦੇਖ ਲਿਓ। ਜੋ ਵੀ ਜਾਣਕਾਰੀ ਆਪਾਂ ਵੀਡੀਓ 'ਚ ਦੱਸਾਂਗੇ ਬਾਈ, ਕਈ ਗੱਲਾਂ ਜਿਹੜੀਆਂ ਆਪਾਂ ਦੱਸੀਆਂ ਵੀ ਹੁੰਦੀਆਂ ਸਾਰੀਆਂ, ਕਈ ਵੀਰ ਦੁਬਾਰਾ ਫੋਨ ਕਰਕੇ ਉਹੀ ਗੱਲਾਂ ਪੁੱਛੀ ਜਾਂਦੇ ਆ ਬਾਈ। ਤਾਂ ਤਾਂ ਹੀ ਆਪਾਂ ਇਹਦੀ ਅੱਠ ਨੌ ਮਿੰਟ ਦੀ ਵੀਡੀਓ ਬਣਾਉਂਦੇ ਆ ਵੀ ਆਪਾਂ ਜੋ ਵੀ ਜਾਣਕਾਰੀ ਹੈਗੀ ਸਾਰਾ ਕੁਝ ਦੱਸ ਦਈਏ ਟਰੈਕਟਰ ਬਾਰੇ। ਪਹਿਲਾਂ ਮਿਲੋ ਸਾਡੇ ਜੌਂਡੀਅਰ ਵਾਲੇ ਵੀਰ ਨੂੰ, ਪਵਨ ਵੀਰ ਨੂੰ। ਹੋਰ ਪਵਨ ਵੀਰੇ ਠੀਕ ਠਾਕ, ਕਾਇਮ ਆ ਸਿਹਤਾਂ?
ਵਧੀਆ ਵੀਰੇ, ਬਸ ਸਭ ਵਧੀਆ। ਹਾਂ ਹਾਂ, ਬਸ ਚੱਲਦੇ ਆ।
ਟਰੈਕਟਰ ਲਾ ਦੀ ਅੰਦਰ ਫਿਰ? ਠੀਕ ਆ।
ਅੱਜ ਯਾਰ ਉੱਥੇ ਚਮਕੌਰ ਸਾਹਿਬ ਹੈ, ਉੱਥੇ ਲੰਗਰ ਲਾਇਆ ਵਾ।
ਚਮਕੌਰ ਸਾਹਿਬ ਅੱਜ ਬਾਈ ਪਹਿਲਾ ਦੀਵਾਨ ਹੈ।
ਪਹਿਲਾ ਦੀਵਾਨ ਅੱਜ।
ਠੀਕ ਹੈ ਜੀ, ਪਹਿਲਾਂ ਸਾਡੇ ਤਿੰਨ ਦਿਨ ਭੱਠਾ ਸਾਹਿਬ ਸੀਗਾ, ਦੋ ਦਿਨ ਬਾਹਮਣ ਮਾਜਰੇ, ਤੇ ਅੱਜ ਹੈਗਾ ਸ਼੍ਰੀ ਚਮਕੌਰ ਸਾਹਿਬ। ਉਹ ਤੋਂ ਬਾਅਦ ਫਿਰ ਦੋ ਦਿਨ ਮਾਛੀਵਾੜਾ ਸਾਹਿਬ, ਉਹ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਤੇ ਸਾਡੇ ਪਿੰਡ ਵਾਲਿਆਂ ਨੇ ਵੀ ਜਾਣਾ ਬਾਈ ਲੰਗਰ ਲੈ ਕੇ।
ਹਾਂ, ਵੀਡੀਓ ਦੇਖੀ ਦੀ।
ਠੀਕ ਆ, ਹਾਂ। ਤੇ ਮਿੱਤਰੋ ਟਰੈਕਟਰ ਦੇਖੋ, ਸੋਨਾਲੀਕਾ ਹੈ ਸੱਤ ਸੌ ਪੰਤਾਲੀ, ਛੇ ਮਾਡਲ ਹੈ। ਠੀਕ ਹੈ ਜੀ, ਤੇ ਟਾਇਰਾਂ ਦੀ ਗੱਲ ਕਰੀਏ ਬਾਈ ਤਾਂ ਟਾਇਰ ਪੈਂਤੀ ਕੁ ਪੈਸੇ ਟਾਇਰ ਆ, ਤੀਹ ਪੈਂਤੀ ਪੈਸੇ ਸਹੀ। ਠੀਕ ਹੈ ਜੀ, ਟਰੈਕਟਰ ਕੋਈ ਧੋਤਾ ਨਹੀਂ ਹੈਗਾ। ਕੱਲ ਆਪਾਂ ਨੇ ਇਹ ਨਵੇਂ ਟਰੈਕਟਰ ਦੇ ਵਿੱਚ ਕੱਟਿਆ, ਦੇਖ ਲਓ ਉਦਾਂ ਹੀ ਜਿਹੜਾ ਮਿੱਟੀ ਮੁੱਟੀ ਉਦਾਂ ਹੀ ਲੱਗੀ ਹੋਈ ਨਾਲ ਬਾਈ। ਤੇ ਟਰੈਕਟਰ ਦਾ ਥੱਲੇ ਦਾ ਰੰਗ ਰੁੰਗ ਦੇਖੋ, ਹਿੱਸੇ ਦਾ ਬਹੁਤ ਪਿਆ ਬਾਈ, ਜਿਵੇਂ ਜਿੰਨਾ ਤੁਸੀਂ ਕਹਿ ਦੋ। ਤੇ ਪਾਵਲੇ ਵੀਰੇ, ਤੇ ਇਹਦਾ ਸੋਨਾਲੀਕਾ 'ਚ ਕੰਮ ਕਰਿਆ ਪਹਿਲਾਂ, ਸਾਨੂੰ ਤਾਂ ਸੋਨਾਲੀਕਾ ਬਾਰੇ ਵੱਧ ਨੌਲੇਜ ਆ।
ਹਾਂ, ਟਰੈਕਟਰ ਵਧੀਆ, ਛੋਟੇ ਮੋਟੇ ਕੰਮਾਂ ਨੂੰ।
ਕਿਵੇਂ ਟਰੈਕਟਰ ਠੀਕ ਆ? ਠੀਕ ਆ, ਛੋਟੇ ਮੋਟੇ ਕੰਮਾਂ ਨੂੰ। ਆਹ ਸੱਤ ਸੌ ਪੰਤਾਲੀ ਆ।
ਆਓ ਫਿਰ, ਜ਼ਿਆਦਾ ਜ਼ੋਰ ਥੋੜੀ ਮਾਰਨੇ ਨੇ,
ਹਾਂ, ਕਿਆ ਕਹਿਣਾ,
ਜ਼ਿਆਦਾ ਜ਼ੋਰ ਥੋੜੀ ਮਾਰਨਾ,
ਜ਼ਿਆਦਾ ਜ਼ੋਰ ਕਾਹਦਾ ਨਹੀਂ ਮਾਰਨਾ, ਆਏ ਨਾ ਕਹਿ ਯਾਰ ਤੂੰ।
ਆਪਣੀ ਚਲਾਈ ਤੇ ਡਿਪੈਂਡ ਆ।
ਇਹ ਹਿਸਾਬ ਨਾਲ ਤਾਂ ਟਰੈਕਟਰ ਨਹੀਂ ਵਿਕਣ ਦੇਣਾ ਫਿਰ ਯਾਰ।
ਨਹੀਂ, ਟਰੈਕਟਰ ਵਿਕੂਗਾ।
ਅਗਲੇ ਨੇ ਤਾਂ ਹੁਣ ਜ਼ੋਰ ਮਾਰਨ ਵਾਸਤੇ ਟਰੈਕਟਰ ਲੈਣਾ।
ਮੈਂ ਉਦਾਂ ਨਹੀਂ ਕਹਿੰਦਾ, ਜ਼ੋਰ ਤਾਂ ਮਾਰੂੰਗਾ।
ਚੱਲ ਬਾਈ ਮਖੌਲ ਕਰਦੇ ਬਾਈ ਨੂੰ। ਤੇ ਬਾਈ ਇਹ ਛੇ ਮਾਡਲ ਹੈ। ਸਭ ਤੋਂ ਮੇਨ ਗੱਲ ਦੱਸਦੀ ਹੈ, ਟਰੈਕਟਰ ਦੋ ਹਜ਼ਾਰ ਸਤਾਈ ਤੱਕ ਪਾਸ ਹੋਇਆ ਹੋਇਆ ਬਾਈ ਇਹ। ਠੀਕ ਹੈ, ਨਹੀਂ ਜਿੰਨੇ ਵੀ ਪੁਰਾਣੇ ਮਾਡਲ ਟਰੈਕਟਰ ਇਹ ਪਾਸ ਨਹੀਂ ਹੁੰਦੇ, ਬੰਦੇ ਨੇ ਗਾਹਾਂ ਪਾਸ ਕਰਾਇਆ ਹੋਇਆ ਬਾਈ ਟਰੈਕਟਰ। ਠੀਕ ਹੈ ਜੀ, ਇਹ ਸਾਡੇ ਲੋਕਲ ਪਿੰਡ ਹੈ ਜੀ, ਉੱਥੋਂ ਅਸੀਂ ਵਿੱਚ ਕੱਟਿਆ ਇਹ। ਪਰਸੋਂ ਨਵਾਂ ਟਰੈਕਟਰ ਦਿੱਤਾ, ਪਰਸੋਂ ਜਦੋਂ ਮੈਂ ਗਿਆ ਹੋਇਆ ਸੀਗਾ ਜਲੰਧਰ। ਠੀਕ ਹੈ ਜੀ, ਉੱਥੇ ਵਿੱਚ ਕੱਟਿਆ ਆਪਾਂ ਨੇ, ਤਾਂ ਕਰਕੇ ਵੀਡੀਓ ਨਹੀਂ ਪਈ ਬਾਈ ਟਰੈਕਟਰ ਦੀ। ਤੇ ਇਹ ਬਾਈ ਜੀਟਰ ਵਾਲਾ ਇੰਜਣ ਹੈ ਟਰੈਕਟਰ। ਠੀਕ ਹੈ ਜੀ, ਇੰਜਣ ਤੁਹਾਨੂੰ ਪਤਾ ਇਹਨਾਂ ਦਾ ਹਿਲਦਾ ਨਹੀਂ ਕਿਤੇ ਸੌਖਾ ਜਿਹਾ। ਠੀਕ ਆ, ਦੇਖੋ ਜੀਟਰ ਵਾਲਾ ਇੰਜਣ ਹੈ, ਸੇਮ ਹੈ ਟਰੈਕਟਰ ਦਾ। ਬਾਕੀ ਤੁਹਾਨੂੰ ਸ਼ੋਅ ਸ਼ੂ ਵੀ ਚੱਕ ਕੇ ਦਿਖਾਉਂਦੇ ਆ। ਲਓ ਜੀ, ਚੈੱਕ ਕਰੋ ਬਾਈ। ਠੀਕ ਹੈ ਜੀ। ਆਪਣੀ ਕੋਸ਼ਿਸ਼ ਬਾਈ ਆਹੀ ਹੁੰਦੀ ਆ ਵੀਡੀਓ ਬਣਾਉਣ ਦੀ, ਆਪਾਂ ਜੋ ਹੈਗਾ ਤੁਹਾਨੂੰ ਵੀਡੀਓ ਵਿੱਚ ਸੱਚ ਦੱਸੀਏ ਬਾਈ। ਆਪਾਂ ਉਹੀ ਬਿਨਾਂ ਗੱਲ ਤੇ ਉਹ ਕਰੀਏ, ਕੋਈ ਫਾਇਦਾ ਨਹੀਂ ਹੈਗਾ ਇਹ ਚੀਜ਼ਾਂ ਦਾ, ਕਿਉਂਕਿ ਸਾਡੇ ਕੋਲ ਉਰੇ ਸਾਰੀਆਂ ਏਜੰਸੀਆਂ 'ਚ ਟਰੈਕਟਰ ਖੜੇ ਹੁੰਦੇ ਆ। ਤੁਹਾਨੂੰ ਵੀ ਪਤਾ ਬਾਈ ਟਰੈਕਟਰ ਇੰਨੇ ਸਾਲ ਚੱਲਿਆ ਹੋਇਆ। ਠੀਕ ਹੈ ਜੀ। ਜੇ ਮੈਂ ਤੁਹਾਨੂੰ ਟਰੈਕਟਰ ਦੱਸ ਦਵਾਂ ਵੀ ਨਵਿਆਂ ਵਰਗਾ ਹੀ ਆ ਬਾਈ, ਇਹ 'ਚ ਆਏ ਆ, ਉਹ ਗੱਲਾਂ ਤਾਂ ਹੈ ਹੀ ਨਹੀਂ ਬਾਈ। ਜੋ ਹੈਗਾ ਇਹ ਤੁਹਾਡੇ ਸਾਹਮਣੇ ਆ। ਠੀਕ ਆ। ਤੇ ਮਗਰਾੜਾਂ ਨੂੰ ਬਾਈ ਮਾੜੀ ਮੋਟੀ ਰੰਗ ਪੇਂਟ ਹੋਇਆ ਹੋਇਆ, ਹੁਣ ਤਾਂ ਨਹੀਂ ਹੋਇਆ ਵਾ, ਪੁਰਾਣਾ ਹੀ ਹੋਇਆ ਵਾ ਕੱਦਾ ਹੀ। ਠੀਕ ਹੈ ਜੀ। ਤੇ ਹਲਕਾ ਫੁਲਕਾ ਹੈ, ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ। ਬਾਕੀ ਦਾ ਟਰੈਕਟਰ ਬਾਈ ਸਾਰਾ ਓਰੀਜਨਲ ਹੈ, ਬਾਕੀ ਦੀ ਫੁੱਲ ਤਸੱਲੀ ਹੈ। ਮਗਰਾਲਾ ਨੂੰ ਮਾੜੀ ਮੋਟੀ ਟਚਿੰਗ ਫਚਿੰਗ ਹੋਈ ਹੋਈ ਹੈ, ਉਹ ਵੀ ਪਹਿਲਾਂ ਦੀ। ਠੀਕ ਹੈ ਜੀ ਗੱਲ। ਤੇ ਬਾਕੀ ਪਾਸ ਆਪਾਂ ਤੁਹਾਨੂੰ ਦੱਸਤਾ, ਜੇ ਕਿਸੇ ਨੇ ਨਾਮ ਕਰਾਉਣਾ ਹੋਇਆ ਤਾਂ ਪਾਸ ਹੋ ਜਾਊਗਾ ਅੱਗੇ, ਸੌਰੀ ਅੱਗੇ ਨਾਮ ਹੋ ਜਾਊਗਾ, ਇਹਨੂੰ ਪਾਸ ਕਰਾਉਣ ਦੀ ਲੋੜ ਨਹੀਂ। ਠੀਕ ਹੈ ਜੀ। ਤੇ ਡਿਮਾਂਡ ਵੀ ਦੱਸ ਦੇਣੇ ਆਪਣੇ ਤੁਹਾਨੂੰ ਨਾਲੇ ਇਹਦੀ ਬਾਈ ਦੋ ਲੱਖ ਦਸ ਹਜ਼ਾਰ ਰੁਪਏ ਮੁੱਲ ਕਰਦੇ ਹਾਂ ਆਪਾਂ, ਬਾਕੀ ਮੌਕੇ ਤੇ ਫੁੱਲ ਮਾਨਤਾਨ ਕਰਾਂਗੇ ਜਿਹਨੇ ਵੀ ਲੈਣਾ ਹੋਇਆ। ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਟਰੈਕਟਰ। ਇੱਕ ਵਾਰ ਤੁਹਾਨੂੰ ਮੈਂ ਦੁਬਾਰਾ ਸਟਾਰਟਿੰਗ ਚੈੱਕ ਕਰਾਉਣੀ ਟਰੈਕਟਰ ਦੀ। ਪਾਵੇ ਵੀਰੇ ਮਾੜਾ ਸਟਾਰਟ ਕਰ ਦੁਬਾਰਾ। ਲਓ ਜੀ ਬਾਈ, ਪਤੰਦਰ ਨੇ ਰੇਸ ਪੂਰੀ ਉਹ ਦਿੱਤੀ ਹੋਈ ਤੀ। ਲੈ ਬਾਈ ਵਾਹ ਸੁਣੋ ਟਰੈਕਟਰ ਦੀ, ਦਾਣੇ ਗਿਣਦਾ ਐਨ, ਜਿਹਨੂੰ ਕਹਿੰਦੇ ਆ ਮੀਆਂ ਮੀਆਂ ਐਨ ਪੂਰਾ ਅਰਬੀ ਵਿੱਚ। ਠੀਕ ਹੈ ਜੀ। ਬਾਕੀ ਬਾਈ ਕਈ ਬਾਈ ਕਹਿੰਦੇ ਨੇ ਤੂੰ ਤਾਂ ਰੇਟ ਬਹੁਤ ਮੰਗ ਲੈਣਾ ਬਾਈ, ਜੇ ਇਹਦੇ ਪੂਰੇ ਪੈਸੇ ਮੰਗ ਲਏ ਕਿਸੇ ਨੇ ਨਹੀਂ ਦੇਣੇ ਹੈਗੇ, ਡਿਮਾਂਡ ਤਾਂ ਮੰਗਣੀ ਓ ਪੈਂਦੀ ਆ ਜੋ ਵੀ ਹੈਗੀ ਆ। ਠੀਕ ਹੈ ਜੀ। ਆਪਣੇ ਰੋਕੀ ਵੀਰੇ ਇੱਕ ਮਿੰਟ, ਪਿੱਛੇ ਦੇ ਚੈੱਕ ਕਰੋ ਬਾਈ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ। ਪੀਟੀਓ ਚੱਕਰ ਪੰਜ ਸੌ ਚਾਲੀ ਆ, ਹੁੱਕ ਹੱਕ ਦੇਖ ਲਓ। ਦੂਜਾ ਬਾਈ ਵੱਧ ਘੱਟ ਕਰਨ ਵਾਲੀਆਂ ਦੂਈਆਂ ਪਾਈਆਂ ਹੋਈਆਂ ਡੰਡੇ ਨੂੰ। ਠੀਕ ਆ। ਤੇ ਬਾਕੀ ਪਿੱਛੇ ਦੇ ਟਰੈਕਟਰ ਦੇਖੋ, ਟਰੈਕਟਰ ਸਿਰਫ ਧੋਣੇ ਵਾਲਾ ਬਾਈ। ਠੀਕ ਆ ਜੀ। ਰੰਗ ਰੁੰਗ ਥੱਲੇ ਬਹੁਤ ਆ ਟਰੈਕਟਰ ਦਾ।
ਪਾਣੀ ਮਾਰ ਆਉਣਾ। ਹਾਂ,
ਠੀਕ ਆ। ਸਾਡੀ ਤਾਂ ਬਾਈ ਜਿਵੇਂ ਆ ਗਿਆ ਟਰੈਕਟਰ ਜੱਟ ਦੇ ਘਰ ਤੇ ਉਦਾਂ ਹੀ ਵੀਡੀਓ ਪਾ ਦਿੰਨੇ ਆ ਆਪਾਂ, ਬਹੁਤਾ ਧੋਣੇ ਚਮਕਾਉਣੇ ਦੇ ਚੱਕਰਾਂ 'ਚ ਨਹੀਂ ਪੈਂਦੇ ਹੈਗੇ। ਉਰੇ ਤੇ ਅਸੀਂ ਤੁਹਾਨੂੰ ਧੋ ਚਮਕਾ ਕੇ ਦੇ ਦੂੰਗਾ, ਤੁਹਾਨੂੰ ਘਰਾਂ ਜਾ ਕੇ ਪਤਾ ਲੱਗੇ ਜਾਣਾ ਟਰੈਕਟਰ ਦਾ ਕਿਆ ਚੀਜ਼ ਆ। ਠੀਕ ਹੈ ਜੀ। ਪੰਜ ਚਾਰ ਹਜ਼ਾਰ ਦਾ ਕੋਈ ਫਰਕ ਨਹੀਂ ਆਪਾਂ ਨੂੰ, ਐ ਕੋਈ ਜ਼ਿਮੀਂਦਾਰ ਵੀਰ ਕੋਲ ਆਪਾਂ ਕੋਈ ਕਿਸੇ ਨੂੰ ਝੂਠ ਬੋਲ ਕੇ ਨਾ ਚੀਜ਼ ਦਈਏ, ਜੋ ਹੈਗਾ ਏ ਦੱਸ ਕੇ ਦੇਣੀ ਆਪਾਂ ਨੇ। ਬਾਕੀ ਬਾਈ ਦੇਖੋ ਚਲਾ ਕੇ ਆਪਣੇ ਆ ਕੇ ਤੁਸੀਂ ਪਾਸ ਆਪ ਕਰਨਾ ਟਰੈਕਟਰ, ਆਪਾਂ ਸਿਰਫ ਤੁਹਾਨੂੰ ਵੀਡੀਓ 'ਚ ਬਣਾ ਕੇ ਦਿਖਾਉਣਾ ਟਰੈਕਟਰ। ਠੀਕ ਹੈ ਜੀ। ਸਾਡਾ ਪਿਰਥੀ ਬਾਈ ਨਾਲ ਮਿਲਾਉਣਾ ਤੁਹਾਨੂੰ। ਹੋਰ ਪਿਰਥੀ ਬਾਈ?
ਬਸ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਲੈ ਬਾਈ, ਹੋਰ ਪਿਰਥੀ ਬਾਈ ਕਿਵੇਂ ਕੰਮ ਕਰ? ਠੀਕ ਆ। ਇੱਕ ਬਾਈ ਇਹਨਾਂ ਨੇ ਟਰੈਕਟਰ ਕੱਟਿਆ ਬਾਈ ਦੋ ਸੌ ਪੈਂਹਠ ਸਤਾਰਾਂ ਮਾਡਲ ਪਾਵਰ ਸਟੀਅਰਿੰਗ, ਕੱਲ੍ਹ ਨੂੰ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਪਾਉਂਗੇ। ਕਿਸੇ ਨੇ ਲੈਣਾ ਬਾਈ ਤਾਂ ਸਾਡੇ ਸੋਨਾਲੀਕਾ ਵਾਲੇ ਵੀਰਾਂ ਨੇ ਕੱਟਿਆ, ਤੁਹਾਨੂੰ ਜਮਾਂ ਹੀ ਜਾਇਜ਼ ਰੇਟ ਮਾ ਟਰੈਕਟਰ ਦਵਾਉਂਗੇ। ਠੀਕ ਹੈ ਜੀ। ਨੰਬਰ ਐਚ ਆਰ ਹੈ, ਪਰ ਉਹਦੀ ਐਨ ਓ ਸੀ ਤੁਹਾਨੂੰ ਆਪਾਂ ਨਾਲ ਦਵਾਵਾਂਗੇ ਟਰੈਕਟਰ ਦੀ। ਪਾਵਲਾ ਬਾਈ ਸਾਡੀਆਂ ਟਰਾਈਆਂ ਮਾਰਦਾ ਫਿਰਦਾ, ਹੁਣ ਇਹਨੇ ਟਰੈਕਟਰ ਸਟਾਰਟ ਕਰਨੇ ਆ ਬਾਈ।
ਠੀਕ ਹੈ, ਇਹ ਪਤੰਦਰ ਧੱਕਾ ਮਾਰ ਮਾਰ ਕੇ ਟਰੈਕਟਰ ਸਟਾਰਟ ਕਰਦੇ ਆ। ਤੇ ਬਾਕੀ ਦੇ ਜਿਹੜੇ ਟਰੈਕਟਰ ਬਾਈ ਖੜੇ ਆ, ਆਲਰੇਡੀ ਆਪਾਂ ਤੁਹਾਨੂੰ ਦਿਖਾਏ ਹੋਏ ਆ। ਫਿਲਹਾਲ ਥੋੜਾ ਜਿਹਾ ਜਿਵੇਂ ਕਹਿ ਦਿੰਦੇ ਵੀ ਸੀਜ਼ਨ ਆਫ ਹੈ ਥੋੜਾ ਜਿਹਾ, ਠੀਕ ਹੈ ਜੀ, ਕੰਮ ਥੋੜਾ ਜਿਹਾ, ਕਿਉਂਕਿ ਹੁਣ ਗਾਹਕ ਨੂੰ ਐਡੀ ਕੋਈ ਲੋੜ ਨਹੀਂ ਹੈਗੀ ਟਰੈਕਟਰ ਦੀ। ਠੀਕ ਹੈ ਜੀ। ਤੇ ਮੁੱਲ ਬਾਈ ਤੁਹਾਨੂੰ ਦੱਸਤਾ, ਦੋ ਦਸ ਮੁੱਲ ਆ, ਬਾਕੀ ਮਾਨਦਾਨ ਪੂਰਾ ਕਰਾਂਗੇ ਬਾਈ ਜਿਹੜਾ ਵੀ ਵੀਰ ਟਰੈਕਟਰ ਲੈਣ ਆਊਗਾ। ਟਰੈਕਟਰ ਦਾ ਬਾਈ ਥੋੜਾ ਬਹੁਤਾ ਕੰਮ ਕਾਰ ਹੋਣਾ ਏ, ਠੀਕ ਆ, ਆਪਾਂ ਤੁਹਾਨੂੰ ਉਹੀ ਕਹਿ ਦਈਏ ਵੀ ਪੂਰਾ ਵਧੀਆ, ਮਾੜਾ ਮੋਟਾ ਟਰੈਕਟਰ ਦਾ ਜਾਣੀ ਕਿ ਥੋੜਾ ਬਹੁਤਾ ਕੰਮ ਕਾਰ ਹੋਊਗਾ। ਇੱਕ ਥੋੜੀ ਜਿਹੀ ਇਹਦੀ ਸਟੀਅਰਿੰਗ ਦੇ ਵਿੱਚ ਸਟੀਅਰਿੰਗ ਦਾ ਪਤਾ ਨਹੀਂ ਬੁਸ਼ ਲੱਗਣਾ, ਥੋੜਾ ਸਟੀਅਰਿੰਗ ਹਿੱਲਦਾ ਇੰਨਾ ਕੁ। ਇਹਦੇ ਵਿੱਚ ਨਾ ਬੁਸ਼ ਹੁੰਦਾ ਇੱਕ ਬੈਰਿੰਗ, ਉਹ ਕਈ ਵਾਰ ਗੋਲੀ ਗੋਲੀ ਨਿਕਲੇ ਤਾਂ ਕਰਕੇ ਆ। ਠੀਕ ਆ ਜੀ। ਤੇ ਬਾਕੀ ਬਾਈ ਕੋਈ ਹੋਰ ਜਾਣਕਾਰੀ ਰਹਿ ਗਈ ਹੋਵੇ ਉਹ ਮੇਰਾ ਵੀਰ ਫੋਨ ਕਰ ਸਕਦਾ। ਤੇ ਇਹ ਤੋਂ ਇਲਾਵਾ ਕੋਈ ਜਿੱਦਾਂ ਕਈ ਵੀ ਇਹਦਾ ਫੋਨ ਨਹੀਂ ਚੱਕ ਹੁੰਦਾ ਤਾਂ ਭਾਈ ਬਣ ਕੇ ਬੇਨਤੀ ਆ ਵੀ WhatsApp ਤੇ ਮੈਸੇਜ ਫੋਨ ਕਰ ਦਿਆ ਕਰੋ ਬਾਈ, ਉੱਥੋਂ ਤੁਹਾਨੂੰ ਮੈਂ ਰਿਪਲਾਈ ਦੇ ਦਿਆ ਕਰੂੰਗਾ ਜਿੱਦਾਂ ਵੀ ਹੋ ਗਿਆ। ਮਾਡਲ ਛੇ ਆ। ਆਲਾ ਮਰਾੜ ਬਾਈ ਥੋੜਾ ਜਿਹਾ ਹਿਲਦਾ, ਹੁਣ ਪਤਾ ਨਹੀਂ ਇਹਦਾ ਤਾਂ ਨਟ ਢਿੱਲੇ ਆ, ਪਤਾ ਨਹੀਂ ਕਿਆ ਚੱਕਰ ਆ। ਆਲਾ ਮਰਾੜ ਥੋੜਾ ਜਿਹਾ ਹਿਲਦਾ ਬਾਈ, ਆਹ ਦੇਖੋ। ਠੀਕ ਆ ਜੀ। ਤੇ ਬੰਦੇ ਆਪਾਂ ਤੋਂ ਤੀਹ ਪਚਵੰਜਾ ਡੀ I ਲੈ ਕੇ ਗਏ ਆ, ਦੋ ਸਪੀਡ ਵਾਲਾ ਟਰੈਕਟਰ। ਭੈਰੋ ਮਾਜਰੇ ਆਪਣੇ ਬਾਈ ਚਾਰ ਪੰਜ ਪੰਜ ਟਰੈਕਟਰ ਚਲੇ ਗਏ ਨਵੇਂ। ਠੀਕ ਹੈ ਜੀ। ਤੇ ਇੱਕ ਵੀਰ ਕੋਲ ਆਪਣੇ ਦੋ ਟਰੈਕਟਰ ਚਲੇ ਗਏ, ਬਾਕੀ ਇੱਕ ਟਰੈਕਟਰ ਹੋਰ ਹੈ, ਦੋ ਟਰੈਕਟਰ ਹੋਰ ਨੇ, ਟੋਟਲ ਪੰਜ ਟਰੈਕਟਰ ਹੋ ਗਏ ਭੈਰੋ ਮਾਜਰੇ ਪਿੰਡ 'ਚ। ਤੇ ਬਾਕੀ ਆਹ ਟਰੈਕਟਰ ਸਾਡੇ ਬਾਈ ਸੋਨਾ ਆਪਣੇ ਸੌਰੀ ਜੌਂਡੀਅਰ ਵਾਲੇ ਵੀਰਾਂ ਦੇ ਆ। ਆਹ ਸੋਨਾਲੀਕਾ ਸੱਤ ਸੌ ਪੰਜਾਹ ਇਹ ਦੋ ਹਜ਼ਾਰ ਸੱਤ ਮਾਡਲ, ਅਰਜਨ ਪੰਜ ਸੌ ਪਚਵੰਜਾ ਇਹ ਦੋ ਹਜ਼ਾਰ ਦਸ ਮਾਡਲ। ਠੀਕ ਹੈ ਜੀ। ਇਹਦਾ ਰੇਟ ਤਿੰਨ ਲੱਖ ਦਸ ਹਜ਼ਾਰ ਰੁਪਈਆ ਅਰਜਨ ਦਾ। ਤੇ ਇਹਦਾ ਜਿਹੜਾ ਦੋ ਹਜ਼ਾਰ ਸੱਤ ਮਾਡਲ ਹੈ, ਇਹਦਾ ਬਾਈ ਮੁੱਲ ਢਾਈ ਲੱਖ ਕਰਦੇ ਆ, ਇਹਦਾ ਤਿੰਨ ਲੱਖ ਦਸ ਹਜ਼ਾਰ ਹੈ। ਟਰੈਕਟਰ ਸਾਫ਼ ਹੈ, ਮੋਹਾਲੀ ਨੰਬਰ ਆ ਬਾਈ। ਸਿਰਫ ਟਰੈਕਟਰ ਦੇ ਟਾਇਰ ਬਾਈ ਘੱਟ ਹੈ, ਬਾਕੀ ਟਰੈਕਟਰ ਪੂਰਾ ਵਧੀਆ ਟਰੈਕਟਰ, ਇਹ ਵੀ ਰੇਟ 'ਚ ਮਿਲ ਜੂਗਾ ਮੌਕੇ ਤੇ। ਠੀਕ ਹੈ, ਜਿਹਨੇ ਲੈਣਾ ਹੋਇਆ। ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਹੈ ਟਰੈਕਟਰ, ਇਹ ਵੀ ਨਾਮ ਹੋ ਜੂਗਾ ਬਾਈ ਜਿਹਨੇ ਕਰਾਉਣਾ ਹੋਇਆ। ਠੀਕ ਹੈ ਜੀ। ਤੇ ਸੋਨਾਲੀਕਾ ਸੱਤ ਮਾਡਲ ਹੈ, ਸਿੰਪਲ ਸਟੀਅਰਿੰਗ, ਟਾਇਰਾਂ ਦੀ ਕੰਡੀਸ਼ਨ ਸੱਠ ਪੈਂਹਠ ਪੈਸੇ ਆ, ਸੱਠ ਪੈਸੇ ਮੰਨੋ ਤੁਸੀਂ। ਇਹ ਵੀ ਜੀਟਰ ਇੰਜਣ ਵਾਲਾ ਹੀ ਆ ਬਾਈ। ਬਾਕੀ ਟਰੈਕਟਰ ਬਾਈ ਹੋਰ ਵੀ ਖੜੇ ਆ ਪੁਰਾਣੇ ਆਪਣੇ ਕੋਲ, ਆਲਰੇਡੀ ਵੀਡੀਓ ਪਾਈਆਂ ਹੋਈਆਂ ਆਪਾਂ ਨੇ ਸਾਰੇ ਟਰੈਕਟਰਾਂ ਦੀਆਂ। ਤੇ ਜਿਹਨੇ ਵੀ ਕੋਈ ਵੀ ਟਰੈਕਟਰ ਬਾਈ ਨਵਾਂ ਖਰੀਦਣਾ, ਪੁਰਾਣਾ ਖਰੀਦਣਾ, ਉਰੇ ਆਪਣੇ ਸਾਰੇ ਹੀ ਟਰੈਕਟਰ ਮਿਲ ਜਾਂਦੇ ਆ। ਠੀਕ ਹੈ ਜੀ। ਏਜੰਸੀਆਂ 'ਚ ਕੱਟੇ ਹੋਏ ਟਰੈਕਟਰ ਹੁੰਦੇ ਆ ਆਪਣੇ ਕੋਲ। ਤੇ ਤਸੱਲੀ ਤੁਸੀਂ ਬਾਈ ਉਰੇ ਆ ਕੇ ਆਪਣੀ ਆਪ ਕਰਨੀ ਆ ਟਰੈਕਟਰ ਦੀ, ਕਿਸੇ ਪੁਰਾਣੇ ਟਰੈਕਟਰ ਦੀ ਕੋਈ ਆਪਾਂ ਗਾਰੰਟੀ ਵਾਰੰਟੀ ਨਹੀਂ ਦਿੰਦੇ। ਠੀਕ ਹੈ ਜੀ। ਜਿਵੇਂ ਆਏ ਹੋਏ ਆ ਟਰੈਕਟਰ ਉੱਦਾਂ ਹੀ ਆਪਣੇ ਕੋਲ ਖੜੇ ਆ। ਤੇ ਬਾਕੀ ਬਾਈ ਠੀਕ ਹੈ ਜੀ, ਬਲੌਗ ਦੇ ਵਿੱਚ ਇੰਨਾ ਹੀ। ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।